ਇੱਕ ਗਨਮੈਨ ਦਿੱਤਾ ਹੈ, ਉਹ ਸ਼ਰਾਬ ਪੀ ਗਿਆ, ਟੱਲੀ ਰਹਿੰਦਾ ਸੀ। ਉਹਨੂੰ ਖੁਦ ਫਾਦਰ ਸਾਹਿਬ ਹੋਣੀ ਰਾਤ ਨੂੰ ਕਹਿੰਦੇ ਘਰ ਘਰ ਛੱਡ ਕੇ ਆਉਂਦੇ ਹੁੰਦੇ ਸੀ। ਮੈਂ ਜਾਣਨਾ ਚਾਹੁੰਦਾ ਜਿਹੜੀ ਉਹਨਾਂ ਦੀ ਸਿਕਿਉਰਿਟੀ ਵਾਪਸ ਹੋਈ ਹੈ, ਕਿਸ ਬਲਬੂਤ ਕਿਸ ਰੀਜ਼ਨ ਤੇ ਹੋਈ ਹੈ? ਕਿ ਉਹਨਾਂ ਨੂੰ ਥ੍ਰੈਟ ਘਟ ਗਿਆ ਸੀ? ਇੱਕ ਰੁਪਏ ਦਾ ਨਸ਼ਾ ਨਹੀਂ ਵੇਚਿਆ, ਇੱਕ ਚੀਜ਼ ਦਾ ਨਹੀਂ ਕੀਤਾ, ਜੋ ਕੀਤਾ ਆਪਣੇ ਬਲਬੂਤੇ ਤੇ ਕੀਤਾ। ਠੀਕ ਹੈ ਜੀ। ਅੱਜ ਕੋਈ ਤੋਹਮਤ ਲਾਊਗਾ ਕਿ ਸਾਨੂੰ ਸਾਨੂੰ ਪਤਾ ਨਹੀਂ, ਅਸੀਂ ਕੋਈ ਉਸ ਚੀਜ਼ ਦੀ ਦੇ ਨਹੀਂ ਸਕਦੇ ਪ੍ਰੈਸ ਕਾਨਫਰੰਸ। ਹੁਣ ਮੈਨੂੰ ਦਿੱਤਾ ਜਾਏ, ਉਹਨਾਂ ਨੂੰ ਇੱਕ ਗਨਮੈਨ ਦਿੱਤਾ ਹੈ, ਉਹ ਸ਼ਰਾਬ ਪੀ ਗਿਆ, ਟੱਲੀ ਰਹਿੰਦਾ ਸੀ। ਉਹਨੂੰ ਖੁਦ ਫਾਦਰ ਸਾਹਿਬ ਹੋਣੀ ਰਾਤ ਨੂੰ ਕਹਿੰਦੇ ਘਰ ਘਰ ਛੱਡ ਕੇ ਆਉਂਦੇ ਹੁੰਦੇ ਸੀ। ਮੈਂ ਜਾਣਨਾ ਚਾਹੁੰਦਾ ਜਿਹੜੀ ਉਹਨਾਂ ਦੀ ਸਿਕਿਉਰਿਟੀ ਵਾਪਸ ਹੋਈ ਹੈ, ਕਿਸ ਬਲਬੂਤ ਕਿਸ ਰੀਜ਼ਨ ਤੇ ਹੋਈ ਹੈ? ਕਿ ਉਹਨਾਂ ਨੂੰ ਥ੍ਰੈਟ ਘਟ ਗਿਆ ਸੀ? ਕੌਣ ਮੰਗ ਪੈਸੇ ਦਿਆ, ਜਿਹਨੇ ਵੀ ਕੰਮ ਕੀਤਾ ਉਹ ਲਾ ਰਿਹਾ, ਇਹ ਤੋਹਮਤ ਲਾ ਰਿਹਾ ਵੀ ਅਸੀਂ ਉਹਦਾ ਘੱਟ ਹੋਇਆ।
ਜਿਹਨੇ ਮੰਗਦਾ ਉਹ ਕਹਿੰਦਾ ਵੀ Sarpanch ਨੇ ਮੇਰਾ ਘਰ ਢੋਇਆ ਸੀ, ਇਸ ਕਰਕੇ ਮੈਂ Sarpanch ਨੂੰ ਮਾਰਿਆ। Sarpanch ਨੂੰ ਘਰ ਢਾਉਣ ਬਾਰੇ ਕੋਈ ਪਤਾ ਨਹੀਂ, ਠੀਕ ਆ। ਪੁਲਿਸ ਨੇ ਆਪ ਜੇਸੀਬੀ ਲਿਆਂਦੀ, ਕੰਧਾਂ ਢਾਤੀਆਂ।
ਕੀ ਸਰ ਨਹੀਂ ਪੁਲਿਸ- ਕੋਈ ਬੰਦਾ ਪੈਸੇ ਪੁਲਿਸ ਨੂੰ ਦੇ ਕੇ ਘਰ ਢਵਾ ਸਕਦਾ ਕਿਸੇ ਦਾ ਜੀ?
ਨਹੀਂ ਨਹੀਂ ਛੋਟੇ ਕੋਈ ਤੁਹਾਡੀ ਗੱਲ ਸਮਝ ਗਿਆ ਵੀ ਇਹਦਾ ਅਹ, ਪਿੰਡ ਕਿਹੜਾ ਉਹਦਾ?
ਦਸ ਵਾਲਾ ਨਾਲ ਹੀ ਪਿੰਡ ਹੈ ਜੀ।
ਅੱਛਾ।
ਉਹ ਕੰਧਾਂ ਜਿਹੜੀਆਂ ਢੱਠੀਆਂ ਸੀ ਨਾ,
ਘਰ ਤੇ ਆਇਆ ਸੀ ਨਸ਼ੇ ਨੁਸ਼ੇ ਵਾਲਿਆਂ ਚ।
ਹਾਂਜੀ, ਇਹ ਨਹੀਂ ਆਪਾਂ ਨੂੰ ਪਤਾ ਹੀ ਨਹੀਂ ਇਸ
ਨਹੀਂ, ਪਤਾ ਹੀ ਨਹੀਂ ਸਾਨੂੰ ਕਿਹੜੇ ਚੱਕਰ 'ਚ ਉਹਦੀਆਂ ਕੰਧਾਂ ਢਾਈਆਂ।
ਕਰਕੇ ਜਿਹੜੀਆਂ ਉਹ ਉਹ ਵਾਰਦਾਤਾਂ ਕਰਦਾ ਜੀ, ਬਟ ਉਹ ਹੁਣ ਜਿਹੜਾ ਅਹ, ਬੰਦਾ ਕ੍ਰਾਈਮ।
ਵੇਖੋ ਜੀ, ਉਹਦੀਆਂ ਜਿਹੜੀਆਂ ਕੰਧਾਂ ਢੱਠੀਆਂ ਸੀ ਨਾ, ਉਹ ਐਸਐਚਓ ਨੇ ਕਰਾ ਕੇ ਦਿੱਤੀਆਂ।
ਇੱਕ ਮਿੰਟ ਅਵਤਾਰ,
ਜਿਹੜੀਆਂ ਢੱਠੀਆਂ ਕੰਧਾਂ ਵੀ ਐਸਐਚਓ ਨੇ ਕਰਾ ਕੇ ਦਿੱਤੀਆਂ ਬਾਅਦ ਚ।
ਇੱਕ ਮਿੰਟ। ਇੱਕ ਮਿੰਟ। ਹੁਣ ਸਰ ਜਿਹੜਾ ਬੰਦਾ ਕ੍ਰਾਈਮ ਕਰੂਗਾ, ਜਿਹੜਾ ਰੋਜ਼ ਲੋਕਾਂ ਨੂੰ ਮਾਰਦਾ, ਧਮਕੀ ਦਿੰਦਾ, ਤੇ ਪ੍ਰਸ਼ਾਸਨ ਉਹਦੇ ਘਰ ਢਾਊਗੀ, ਤੇ ਹੁਣ ਲੋਕਾਂ ਦਾ ਥੋੜੀ ਕਸੂਰ, ਇਹਨਾਂ ਨੇ ਥੋੜਾ ਵਿਚਾਰਿਆਂ ਨੇ ਕਹਿ ਤਾ।
ਗੱਲ ਠੀਕ ਹੈ।
ਬੇਟਾ ਪਤਾ ਤੇ ਆਪਾਂ ਇੱਥੇ
ਸਰ ਚਾਰ ਵਾਰ ਘਰੇ ਆਏ ਆ, ਇੱਕ ਵਾਰ ਅਮਰ ਬਲਟੋਏ ਫਾਇਰਿੰਗ ਹੋਈ ਆ, ਠੀਕ ਹੈ ਜੀ। ਕੈਸੋ ਅਸੀਂ ਆਪਣੇ ਬਲਬੂਤੇ ਦੇ ਇੱਥੋਂ ਭਜਾਉਂਦੇ ਨੇ ਘਰਾਂ ਤੋਂ ਆਣ ਕੇ। ਸਾਡੇ ਗੁਆਂਢੀ ਸਾਥ ਦਿੰਦੇ ਰਹੇ, ਸਾਡੇ ਫੁੱਫੜ ਜੀ ਉਹ ਸਾਥ ਦਿੰਦੇ ਰਹੇ ਆਉਣ ਕੇ। ਅਸੀਂ ਆਪਣੀ ਸਿਕਿਉਰਿਟੀ ਆਪਣੀ ਗੱਡ- ਗੱਡੀ ਬੁਲਟ ਪ੍ਰੂਫ ਲੈ ਕੇ ਤੁਰੇ ਫਿਰਦੇ। ਕੀ ਹੁਣ ਉਹ ਘਰੇ ਵੜ ਕੇ ਬਹਿ ਜਾਣ ਜੀ?
ਨਹੀਂ ਨਹੀਂ, ਘਰੇ ਵੜ ਕੇ ਤਾਂ ਛੋਟੇ ਭਾਈ
ਇਹ ਤੋਂ ਪਹਿਲਾਂ ਵੀ ਇਹ ਤੋਂ ਪਹਿਲਾਂ ਵੀ ਉਹਨਾਂ ਨੂੰ ਗੋਲੀ ਲੱਗੀ।
ਹਾਂ,
ਇਹ ਤੋਂ ਪਹਿਲਾਂ ਵੀ Sarpanch ਸਾਹਿਬ ਨੂੰ ਗੋਲੀ ਲੱਗੀ। ਹਾਂਜੀ ਹਾਂਜੀ, ਫੋਰਚੂਨਰ ਗੱਡੀ ਤੇ ਹਮਲਾ ਹੋਇਆ।
ਆਓ ਉੱਥੇ ਬੈਠ ਕਰ ਲਾ।
ਇਹ ਤੋਂ ਪਹਿਲਾਂ ਵੀ ਨਾ ਉਹਨਾਂ ਨੂੰ ਗੋਲੀ ਲੱਗੀ।
ਉਹ ਕੁਰਸੀ ਤੇ
ਆਹ ਚੀਜ਼ ਤੇ ਹੋਈ ਨਾਲ ਡਰਾਈਵਰ
ਸਿਰਫ ਇੱਕ ਵਾਲ ਪਰ ਪਿੱਛੇ ਰਹਿ ਗਏ, ਨਹੀਂ ਨਹੀਂ ਨਾ ਪੈਰਾਲਾਈਜ਼ ਹੋ ਜਾਣਾ ਸੀ। ਇੱਥੋਂ ਕੰਨ ਤੋਂ ਸਿੱਧੀ ਗੋਲੀ ਗਈ, ਦਿਮਾਗ ਤੋਂ ਸਿਰਫ ਇੱਕ ਵਾਲ ਪਰ ਪਿੱਛੇ ਰਹਿ ਗਈ। ਫੋਰਚੂਨਰ ਦੇ ਵਿੱਚ ਉਹਨਾਂ ਗੱਡ- ਗੋਲੀਆਂ ਮਾਰੀਆਂ।
ਇੱਕ ਸਾਲ ਵੀ ਨਹੀਂ ਹੋਇਆ ਇਸ ਚੀਜ਼ ਨੂੰ, ਮੈਨੂੰ ਲੱਗਦਾ ਸੱਤ ਦਸ ਮਹੀਨੇ ਹੋਏ।
ਇੱਕ ਮਾਰ ਨਾ ਫੋਨ ਤੇ ਧਮਕੀਆਂ ਕੱਲੀਆਂ ਸਿੱਧੀਆਂ।
ਮਾਰਚ ਦੀ ਗੱਲ ਹੈ।
ਵੀ ਜਦੋਂ ਦੁਕਾਨ ਤੇ ਪਹਿਲਾਂ ਦੋ ਵਾਰਾਂ ਗੋਲੀਆਂ ਚਲਾਈਆਂ, ਉਦੋਂ Sarpanch ਰੱਬੀ ਉਹ ਡਬਲ ਪੋਰਸ਼ਨ ਉਸਦੇ ਪੋਰਸ਼ਨ ਤੇ ਬੈਠਾ ਹੈ, ਉਹਨਾਂ ਥੱਲੇ ਮਾਰ ਗਏ ਉਹ ਗੋਲੀਆਂ। ਜਦੋਂ ਗੱਡੀ 'ਚ ਗੋਲੀਆਂ ਮਾਰੀਆਂ, ਡਰਾਈਵਰ ਦੇ ਹੱਥ 'ਚ ਵੱਜੀ ਤੇ Sarpanch ਸਾਹਿਬ ਦੇ ਇੱਥੇ ਕੰਨ 'ਚ ਵੱਜੀ ਸਿੱਧੀ।
ਵੱਜੀ
ਵੱਜ ਗਈ ਗੋਲੀ ਲੱਗੀ।
ਇੱਕ ਡਰਾਈਵਰ ਸਾਡਾ ਨਾਲ, ਉਹਨਾਂ ਦੇ ਹੱਥ 'ਚ ਵੱਜੀ। ਜਦੋਂ ਉਹਨਾਂ ਪਿਸਟਲ ਕੀਤਾ, ਉਹਨੇ ਹੱਥ ਅੱਗੇ ਕੀਤਾ, ਉਹਦੇ ਆਹ ਹੱਥ ਉਂਗਲਾ ਹੱਥ ਅਜੇ ਵੀ ਵਿੰਗਾ।
ਇੱਕ ਤਾਂ ਹੋਇਆ ਨਾ ਬੰਦੇ ਨੂੰ ਇਕੱਲਾ ਵੀ ਥ੍ਰੈਟ ਕਾਲਾਂ ਆਉਣ ਡਈਆਂ, ਉਹਨੂੰ ਆਪਾਂ ਗਨਮੈਨ ਕੀ ਦੇਣੇ, ਉਹ ਤਾਂ ਆਰੀ ਸਾਰੀ ਨੂੰ ਆਈ ਜਾਂਦੀਆਂ, ਇਹਨੂੰ ਆਪਾਂ ਨੇ ਆਈ ਜਾਂਦੀਆਂ, ਉਹਨੂੰ ਆਈ ਜਾਂਦੀਆਂ। ਉਹ ਬੰਦੇ ਦੀ ਗੋਲੀ ਵੱਜੀ ਪਹਿਲਾਂ। ਆਪਾਂ ਕੀ
ਉਹਨਾਂ ਬੰਦਿਆਂ ਦੀ ਪਰਚੇ ਵੀ ਹੋਏ ਆ
ਉਹਨਾਂ ਥ੍ਰੈਟ ਉਹਨਾਂ ਵੱਲੋਂ ਬੰਦੇ ਅਹ, ਉਸੇ ਬੰਦੇ ਵੱਲੋਂ ਹੀ ਸੀਗੀ?
ਉਸੇ ਬੰਦੇ ਨੂੰ।
ਉਸ ਬੰਦੇ ਨੂੰ ਇੱਕ ਦੋ ਵਾਰ ਵਾਰ ਆਈ ਹੈ।
ਆਖੀਦਾ ਜੀ ਇਹੋ ਪੀੜ ਫੜਕੇ ਨਾ ਜਾਇਆ ਕਰੋ, ਨਾ ਜਾਇਆ ਕਰੋ, ਪੀੜ ਫੜਕੇ ਨਾ ਜਾ ਤੂੰ ਨਹੀਂ ਰਹਿੰਦਾ।
ਉਹ ਬਾਪੂ ਜੀ ਇੰਜ ਆਇਆ ਮੈਨੂੰ ਕਿਵੇਂ ਹਿਸਾਬ ਦਾ ਜੀ ਸਾਹਮਣੇ ਬੰਦੇ ਦਾ।
ਨਹੀਂ ਜਦੋਂ ਅੱਗੋਂ ਪਿੱਛੋਂ ਘਰੇ ਉਹ ਆਵੇ
ਇਕੱਠੇ ਹੀ ਸਾਂ ਜੀ, ਇਕੱਠੇ ਹੀ ਅਸੀਂ ਚਾਹ ਪੀਤੀ, ਇਕੱਠੇ ਹੀ ਸ਼ਗਨ
ਇਕੱਠੇ ਰਹੇ ਆ।
ਉਦੋਂ ਅਸੀਂ ਬਸ ਪ੍ਰਧਾਨ ਜੀ ਮੈਂ ਅੰਦਰ ਚਲ ਗਿਆ ਖਾਣਾ ਖਾਣ ਤੇ ਉਸੇ ਟੇਬਲ ਤੇ ਬਹਿ ਗਏ। ਹੀਰੇ ਵਰਗਾ ਬੰਦਾ ਸੀ ਸਾਡਾ, ਇਲਾਕੇ ਦਾ ਬੰਨ ਸੀ ਜੀ। ਬੇਟਾ ਵਾ?
ਇਹ ਵੱਡਾ ਬੇਟਾ।
ਸਾਰੇ ਆਏ ਮੁੰਡੇ ਸਾਰੇ ਆਏ।
Sarpanch ਸਾਹਿਬ ਦੇ ਇਸ ਤਰ੍ਹਾਂ ਜਿਹੜਾ ਹਮਲਾ ਹੋਇਆ ਵਾ, ਕੀ ਕਹਿਣਾ ਚਾਹੁੰਦੇ ਪੰਜਾਬ ਦੇ ਮਾਹੌਲ ਬਾਰੇ ਜਾਂ ਕਿਸ ਤਰ੍ਹਾਂ ਕੀ?
ਬਹੁਤ ਮਾੜਾ ਹੋਇਆ ਜੀ, ਬਹੁਤ ਮੰਦਭਾਗਾ ਹੈ ਕਿ ਇੱਕ ਦੇਵਤਾ ਇਨਸਾਨ ਜਿਨ੍ਹਾਂ ਨੇ ਅਹ, ਸਾਰੀ ਉਮਰ ਇਕੱਲੇ ਪਿੰਡ ਦੇ ਨਹੀਂ ਪੂਰੇ ਇਲਾਕੇ ਦੇ ਜਿਹੜਾ ਕੋਈ ਮਦਦ ਲਈ ਆ ਗਿਆ ਉਹਨੂੰ ਕਦੇ ਖਾਲੀ ਨਹੀਂ ਮੋੜਿਆ ਹੈਗਾ, ਚਾਹੇ ਕਿਸੇ ਗਰੀਬ ਗੁਰਬੇ ਅਹ, ਦੀ ਮਦਦ ਦਾ ਦਾ ਮਸਲਾ ਹੈ, ਚਾਹੇ ਜੋ ਮਸਲਾ ਉਹਨਾਂ ਕੋਲ ਲੈ ਕੇ ਆ ਗਿਆ, ਉਹ ਹਮੇਸ਼ਾ ਜਿਵੇਂ ਸਰਪੰਚ ਸਾਹਿਬ ਅ, ਦੇ ਪਰਿਵਾਰ ਨੇ, ਅ, ਸਮੁੱਚੇ ਪਿੰਡ ਨੇ, ਐਮ ਐਲ ਏ ਸਾਹਿਬ ਨੇ, ਸਾਰਿਆਂ ਨੇ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ ਦਾ ਇਸ ਤਰੀਕੇ ਚਲੇ ਜਾਣਾ ਮੈਂ ਸਮਝਦਾ ਕਿ ਬਹੁਤ ਮੰਦਭਾਗਾ, ਬਹੁਤ ਦੁਖਦਾਈ ਹੈ। ਔਰ ਤੀਜੀ ਵਾਰੀ ਕੋਈ ਸਰਪੰਚ ਐਂ ਨਹੀਂ ਬਣ ਜਾਂਦਾ ਹੈਗਾ। ਜੇ ਅ, ਨੇਕ ਨੀਅਤੀ ਸੀਗੀ, ਚੰਗੇ ਇਨਸਾਨ ਸੀ, ਤਾਂ ਹੀ ਅ, ਲੋਕਾਂ ਨੇ ਇੰਨਾ ਮਾਣ ਬਖਸ਼ਿਆ। ਬਹੁਤ ਮੰਦਭਾਗਾ ਹੋਇਆ, ਬਹੁਤ ਅਨਫੋਰਚੂਨੇਟ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਅ, ਇਹ ਇਹ ਕਾਰਾ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ ਹੈ, ਚਾਹੇ ਉਹ ਅ, ਜਿਹੜੇ ਅ, ਮੁੰਡੇ ਕਰਕੇ ਗਏ ਨੇ, ਕੱਲ੍ਹ ਵੀਡੀਓ ਵਗੈਰਾ ਦੇਖੀ ਨੇ ਤੁਸੀਂ ਵੀ, ਤੇ ਚਾਹੇ ਉਹਨਾਂ ਦੇ ਪਿੱਛੇ ਕੋਈ ਹੈਗਾ, ਉਹ ਬਖਸ਼ੇ ਨਹੀਂ ਜਾਣਗੇ। ਜਦੋਂ ਦਾ ਕੱਲ੍ਹ ਦਾ ਇਹ ਕਾਰਵਾਈ ਹੋਈ ਹੈ ਉਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਅ, ਇਹ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਲਾਅ ਐਂਡ ਆਰਡਰ ਦੇ ਨਾਲ ਨਾਲ ਖੇਡਣ ਦੀ ਕੋਸ਼ਿਸ਼ ਕਰੇ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ। ਤੇ ਉਹੀ ਹਦਾਇਤਾਂ ਕੱਲ੍ਹ ਫੇਰ ਦੁਬਾਰਾ ਰਿਪੀਟ ਹੋਈਆਂ ਨੇ। ਅ, ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ, ਇਸ ਜੁਰਮ ਦੇ ਵਿੱਚ ਇਨਵੋਲਵਡ ਰਿਹਾ, ਉਹ ਬਖਸ਼ਿਆ ਨਹੀਂ ਜਾਊਗਾ। Regular police, senior police officers ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ।
ਅਮਨ ਜੀ, ਪਰਿਵਾਰ ਨੂੰ ਕੀ ਭਰੋਸਾ ਦਵਾਉਂਦੇ ਜੀ?
ਕੋਈ ਸਿਕਿਉਰਿਟੀ ਵਗੈਰਾ ਕੋਈ ਕਿਸ ਤਰ੍ਹਾਂ ਦਾ ਕੀ?
ਮੈਨੂੰ ਦੱਸਿਆ ਜੀ ਪਰਿਵਾਰ ਨੇ ਕਿ ਪਹਿਲਾਂ ਵੀ ਅ, ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ। ਮੈਂ ਜੋ ਸਾਡੇ ਏਡੀਜੀਪੀ ਸਿਕਿਉਰਿਟੀ ਨੇ ਸ਼੍ਰੀਵਾਸਤਵਾ ਜੀ, ਉਹਨਾਂ ਨੂੰ ਵੀ ਕਹਿ ਦਿੱਤਾ, ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ, ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ। ਔਰ ਐਸਐਸਪੀ ਤਰਨ ਤਾਰਨ ਨੂੰ ਵੀ ਕਹਿ ਦਿੱਤਾ, ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਅੱਜ ਤੋਂ ਫੈਮਿਲੀ ਦੇ ਨਾਲ ਉਹ ਡਿਪਿਊਟ ਹੋ ਜਾਣਗੇ।
ਅਮਨ ਜੀ, ਜਿੱਦਾਂ ਤੁਸੀਂ ਪੰਜਾਬ 'ਚ ਬੜੇ ਬੜੇ ਉਦਯੋਗ ਬਾਹਰੋਂ ਲਿਆਉਣ ਦੀ ਗੱਲ ਕਰਦੇ ਹੋ, ਪਰ ਜਿਹੋ ਜਿਹੇ ਹਾਲਾਤ ਆ, ਅਮਨ ਕਾਨੂੰਨੀ ਸਥਿਤੀ ਆ, ਪੰਜਾਬ ਦੇ ਕਾਰੋਬਾਰੀ ਕੋਈ ਕਤਲ ਹੋ ਗਏ, ਕੋਈ ਛੱਡ ਕੇ ਜਾ ਰਹੇ ਆ, ਤੇ ਮਤਲਬ ਕਿੱਦਾਂ ਦੇ ਹਾਲਾਤ ਪੰਜਾਬ ਦੇ?
ਮੈਂ ਭਾਜੀ ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ। ਦੇਖੋ, ਹਰ ਵਿਅਕਤੀ ਨੂੰ, ਚਾਹੇ ਕੋਈ ਕਾਰੋਬਾਰੀ ਹੈ, ਚਾਹੇ ਕੋਈ ਕਿਸਾਨ ਵੀਰ ਹੈ, ਚਾਹੇ ਕੋਈ ਵੀ ਹੈ, ਹਰ ਬੰਦੇ ਨੂੰ ਪਹਿਲਾਂ ਆਪਦੀ ਅਤੇ ਆਪਦੇ ਪਰਿਵਾਰ ਦੀ ਸੇਫਟੀ ਸਿਕਿਉਰਿਟੀ ਜਿਹੜੀ ਉਹ ਸਭ ਤੋਂ ਵੱਧ ਪਿਆਰੀ ਤਾਂ ਉਹੀ ਹੈ, ਜ਼ਰੂਰੀ ਵੀ ਹੈ।
ਹਾਂਜੀ।
ਅਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ, ਚਾਹੇ ਉਹ ਇਹ ਗੈਂਗਸਟਰਿਜ਼ਮ ਹੈ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਕਰਪਸ਼ਨਾਂ ਨੇ, ਜਿੰਨੀਆਂ ਮਾੜੀਆਂ ਚੀਜ਼ਾਂ ਨੇ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦੀਆਂ ਹੈਗੀਆਂ। ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਦਸ ਬਾਰਾਂ ਸਾਲਾਂ ਦੇ ਆਪਾਂ ਇਸ ਤੋਂ ਪਹਿਲਾਂ ਗੈਂਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ? ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ। ਅਤੇ ਹੁਣ ਪੰਜਾਬ ਦੇ ਵਿੱਚ ਇਹ ਇਹ ਅੱਜ ਦਾ ਨਹੀਂ ਆ, ਪਿਛਲੇ ਦਸਾਂ ਬਾਰਾਂ ਪੰਦਰਾਂ ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤ ਪਨਾਹੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਕੁ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ, ਉਹ ਕੰਡੇ ਚੁਗਣੇ ਦੇ ਥੋੜ੍ਹਾ ਸਮਾਂ ਤਾਂ ਜ਼ਰੂਰ ਲੱਗ ਰਿਹਾ।
ਇਹ ਯੂਪੀ ਬਿਹਾਰ ਦੀ ਤੁਸੀਂ ਗੱਲ ਕੀਤੀ, ਉੱਥੇ ਤਾਂ ਹਾਲਾਤ ਬਹੁਤ ਵਧੀਆ।
ਤੇ ਹਾਂ, ਤੇ ਫਿਰ ਮੈਂ ਮੈਂ ਉਹੀ ਕਹਿੰਦਾ, ਕੋਈ
ਸਰ, ਉਧਰ ਸੁਧਰ ਗਏ ਆ ਤੇ ਪੰਜਾਬ ਦੇ ਹਾਲਾਤ।
ਇਹ ਪੰਜਾਬ ਦਾ ਮਤਲਬ ਕਿਹਦੇ ਨਾਲ ਤੁਲਨਾ ਕਰਾਂਗੇ ਹੁਣ ਆਪਾਂ?
ਗੱਲ ਨਹੀਂ। ਦੇਖੋ ਦੇਖੋ ਮੈਂ ਉਹੀ ਤਾਂ ਗੱਲ ਕਹਿਣਾ ਨਾ ਜੀ, ਉੱਥੇ ਵੀ ਕਿਸੇ ਟਾਈਮ ਮਾੜੇ ਸੀਗੇ, ਸੁਧਰ ਗਏ। ਉੱਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਈ ਤੱਕ ਕਿੰਨੇ ਹਾਈ ਪ੍ਰੋਫਾਈਲ ਮਰਡਰਸ ਨੇ ਜਿਹੜੇ ਉਹ ਹੁੰਦੇ ਰਹੇ, ਉਹ ਹੁਣ ਹੌਲੀ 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 ਉਹ ਚੀਜ਼ ਇੰਨੀ ਵੱਧ ਗਈ, ਹੁਣ ਉਹਨੂੰ ਜੜੋਂ ਖਤਮ ਕਰਨ ਦੇ ਵਿੱਚ ਥੋੜ੍ਹਾ ਸਮਾਂ ਤਾਂ ਦੇਖੋ ਲੱਗੂਗਾ, ਇੱਕ ਦਿਨ ਦੇ ਵਿੱਚ ਤਾਂ ਨਹੀਂ ਪਰ ਪਰ ਇੱਕ ਚੀਜ਼ ਦੇਖੋ, ਇੱਕ ਚੀਜ਼ ਮੈਂ ਤੁਹਾਡੀ ਗੱਲ ਨਾਲ ਭਾਜੀ ਸੌ ਪਰਸੈਂਟ ਸਹਿਮਤ ਹਾਂ, ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ, ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ, ਐਮ ਐਲ ਏ, ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ, ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ, ਉਹਨੂੰ ਥਾਣੇ 'ਚੋਂ ਛੁਡਾਉਂਦਾ ਹੋਊਗਾ ਨਾ।
ਪ੍ਰਧਾਨ ਜੀ, ਆਪਾਂ ਨੂੰ ਚਾਰ ਸਾਲ ਹੋ ਗਏ ਆ ਜੀ।
ਇਹ ਜੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਬਹਿੜਵਾਲ ਸਾਹਿਬ ਨੂੰ ਮਿਲਿਆ।
ਮੇਰੀ ਮੈਂ ਮੈਂ ਇੱਕ ਮਿੰਟ ਕੰਪਲੀਟ ਕਰ ਦੋ। ਜਦੋਂ ਪੁਸ਼ਤ ਪਨਾਹੀਆਂ ਨਹੀਂ ਹੋਣਗੀਆਂ ਤੇ ਇਹ ਕੋਹੜ ਹੈ ਜਿਹੜਾ ਫੇਰ ਹੀ ਵੱਢਿਆ ਜਾਊਗਾ। ਤੇ ਉਹਦੇ ਵਿੱਚ ਅਸੀਂ ਹੰਡਰਡ ਪਰਸੈਂਟ ਸਪਸ਼ਟ ਹਾਂ ਕਿ ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਜਿਹੜਾ ਗੈਂਗਸਟਰਿਜ਼ਮ ਕਰਦਾ, ਜਿਹੜਾ ਕੋਈ ਗੁੰਡਾਗਰਦੀ ਕਰ, ਜਿਹੜਾ ਲਾਅ ਨੂੰ ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ, ਪਰ ਉਹਦੇ 'ਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਨੇ, ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਅਤੇ ਉਰੇ ਜਿਹੜੇ ਹੁੰਦੇ ਨੇ ਕਾਂਡ ਕਰਵਾਏ ਜਾਂਦੇ ਨੇ ਜਾਂ ਇਹੋ ਜਿਹੇ ਇਹੋ ਜਿਹੇ ਕਤਲ ਕਰਾਏ ਜਾਂਦੇ ਨੇ ਜਾਂ ਜਾਂ ਕੋਈ ਫਿਰੌਤੀਆਂ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਨੇ ਜਿਹੜੇ ਉਹ ਇਨਵੋਲਵ ਕਰ ਲਏ ਜਾਂਦੇ ਨੇ। ਹੁਣ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ, ਉਹ ਕੰਮ ਕੇਂਦਰ ਸਰਕਾਰ ਦਾ ਹੈ। ਕੇਂਦਰ ਸਰਕਾਰ ਦੀ ਸਭ ਤੋਂ ਵੱਡੇ ਆਪਾਂ ਗੈਂਗਸਟਰ ਕਿਹੜੇ ਸੁਣਦੇ ਆ?
ਬਿਸ਼ਨੋਈ ਹੋਣੀ, ਉਹ ਕਿੱਥੇ ਬੈਠੇ ਨੇ? ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠੇ ਨੇ ਤੇ ਕੇਂਦਰ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਕੋਈ ਰਿਮਾਂਡ ਤੇ ਵੀ ਲੈ ਕੇ ਨਹੀਂ ਜਾ ਸਕਦਾ ਹੈਗਾ। ਦੱਸੋ ਤੁਸੀਂ ਕੀ ਕਰੋਗੇ? ਸੋ ਮੇਰੇ ਕਹਿੰਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਦੇ ਨਾਲ ਸੌ ਪਰਸੈਂਟ ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੇ ਵੀ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਵਿੱਚ ਕੋਸ਼ਿਸ਼ਾਂ ਦੇ ਵਿੱਚ ਕਈ ਕੋਈ ਕਮੀ ਨਹੀਂ ਹੈਗੀ, ਪਰ ਉੱਥੇ ਕਈ ਵਾਰੀ ਹੱਥ ਕੇਂਦਰ ਸਰਕਾਰਾਂ ਵੱਲੋਂ ਉਹ ਵੀ ਬੰਨ ਦਿੱਤੇ ਜਾਂਦੇ ਨੇ। ਪਰ ਮੈਂ ਤੁਹਾਨੂੰ ਫੇਰ ਦੁਬਾਰਾ ਮੈਂ ਰਿਪੀਟ ਕਰਦਾ ਕਿ ਇਕੱਲਾ ਇਹੀ ਨਹੀਂ, Sarpanch ਸਾਹਿਬ ਤਾਂ ਇੱਕ ਹੀਰੇ ਬੰਦੇ ਸੀਗੇ। ਇਹ ਇਹਨਾਂ ਜਿਨ੍ਹਾਂ ਨੇ ਵੀ ਇਹ ਗੁਨਾਹ ਕੀਤਾ ਹੈ, ਬੜੀ ਜਲਦੀ ਹੀ ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਕੀਤਾ ਜਾਊਗਾ। ਪੁਲਿਸ ਐਕਟਿਵਲੀ ਔਰ ਇਫੈਕਟਿਵਲੀ ਕੰਮ ਕਰ ਰਹੀ ਹੈ ਔਰ ਇਸ ਸਾਰੀ ਬਿਮਾਰੀ ਨੂੰ, ਇਹ ਗੁੰਡਾਗਰਦੀ ਨੂੰ, ਇਹ ਗੈਂਗਸਟਰਿਜ਼ਮ ਨੂੰ, ਇਹਨੂੰ ਖਤਮ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਹੈ। ਔਰ
ਸਰ, ਤਰਨਤਾਰਨ ਜ਼ਿਲ੍ਹੇ ਲਈ ਕੀ ਖਾਸ ਆ ਜੀ? ਕਿਉਂਕਿ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਆ, ਉਹਨਾਂ ਨੂੰ ਵੀ ਥ੍ਰੈਡ ਆ ਰਹੀਆਂ ਕਾਫੀ ਦਿਨ ਹੋਏ ਤੇ ਇਹ ਤਰਨਤਾਰਨ ਗੋਲੀ ਵੀ ਚੱਲੀ ਹੈ ਕੱਲ ਪਰਸੋਂ, ਫਿਰ ਮੈਡੀਕਲ ਸਟੋਰ ਤੇ ਗੋਲੀਆਂ ਮਾਰੀਆਂ, Sarpanch ਸਾਹਿਬ ਨੂੰ ਵੀ ਗੋਲੀਆਂ ਵੱਜੀਆਂ ਜੀ। ਤਰਨਤਾਰਨ ਜ਼ਿਲ੍ਹੇ ਲਈ ਕੀ ਸਪੈਸ਼ਲ ਕਰ ਰਹੇ?
ਦੇਖੋ, ਤਰਨਤਾਰਨ ਵੀ ਪੰਜਾਬ ਦਾ ਹੀ ਹਿੱਸਾ। ਹਾਂ, ਇਹ ਠੀਕ ਹੈ ਕਿ ਇੱਥੇ ਇੱਥੇ ਚੀਜ਼ ਇਹ ਚੀਜ਼ ਜ਼ਿਆਦਾ ਹੈ।
ਇੱਥੇ ਜ਼ਿਆਦਾ ਜੀ।
ਜੇ ਇੱਥੇ ਇਹ ਜ਼ਿਆਦਾ ਹੈ, ਠੀਕ ਹੈ ਨਾ, ਤੇ ਇੱਥੇ ਸਖਤੀ ਵੀ ਜ਼ਿਆਦਾ ਹੀ ਹੋਊਗੀ, ਬੇਫਿਕਰ ਰਹੋ।
ਅੱਛਾ, ਕਰੋ ਕਰੋ ਬਾਦ ਸਾਹਿਬ ਦੀ ਕਰੋ। ਵਾਰਦਾਤਾਂ ਹੋ ਰਹੀਆਂ ਨੇ।
ਦੇਖੋ ਜੀ, ਅਸੀਂ ਕੀ ਕਹਿ ਸਕਦੇ ਹਾਂ, ਸਾਡਾ ਤਾਂ ਬੁੱਢਾ ਸਭ ਕੁਝ ਘਰ ਹੀ ਬੁੱਢਾ ਹੋ ਗਿਆ, ਅਸੀਂ ਕੀ ਕਹਿ ਸਕਦੇ ਹਾਂ।
ਦੱਸਿਆ ਜਾ ਰਿਹਾ ਬੜੇ ਹੀਰੇ ਬੰਦੇ ਸੀਗੇ ਇਸ ਇਲਾਕੇ ਦੇ, ਮੰਨੇ ਪਰਮੰਨੇ ਸੀਗੇ।
ਹੀਰੇ ਤਾਂ ਹੈਗੇ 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 ਤਾਂ ਹੀਰੇ ਹੈਗੇ ਤੇ ਤੁਸੀਂ ਵੇਖੋ ਵੇਹਦੇ ਜੀ ਸਾਰਾ ਕੁਝ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹ ਵੀ ਕਰਦੇ ਹਾਂ ਵੀ ਇਹ ਕੰਮ ਬੰਦ ਹੋਣੇ ਚਾਹੀਦੇ, ਸਰਕਾਰਾਂ ਤੋਂ ਕਰਾਉਣੇ ਚਾਹੀਦੇ, ਤਗੜੇ ਹੋ ਕੇ ਇਹਨਾਂ ਨੂੰ ਮੱਲਾ ਮਾਰਨਾ ਚਾਹੀਦਾ। ਕੰਮ ਬੰਦ ਨਾ ਹੋਇਆ ਤੇ ਇੱਥੇ ਦੁਨੀਆ ਦਾ ਰਹਿਣਾ ਮੁਸ਼ਕਲ ਹੋ ਜਾਊਗਾ।
ਪ੍ਰਧਾਨ ਜੀ ਨੇ ਕੀ ਵਿਸ਼ਵਾਸ ਦਵਾਇਆ ਜੀ?
ਪ੍ਰਧਾਨ ਜੀ ਨੇ ਬਹੁਤ ਵਿਸ਼ਵਾਸ ਦਵਾਇਆ, ਸਭ ਕੁਝ ਕੀਤਾ, ਉਹਨੇ ਬੋਲਿਆ।